ਸਤਿ ਸ਼੍ਰੀ ਅਕਾਲ ਜੀ। ਆ ਤੁਹਾਨੂੰ ਅਸੀਂ ਦਿਖਾਉਣ ਲੱਗੇ ਆ ਜੀ ਰੋਪੜ ਸਰਹਿੰਦ ਨਹਿਰ ਤੇ ਸੜਕ ਦੇ ਕਿਨਾਰੇ ਪਏ ਕੂੜਾ। ਇਹ ਕੂੜੇ ਦੀ ਸਮੱਸਿਆ ਸ਼ਹਿਰ ਵਿੱਚ ਪਿਛਲੇ ਦਿਨਾਂ ਤੋਂ ਚੱਲ ਰਹੀ ਹੈ। ਸਫਾਈ ਸੇਵਕਾਂ ਦੀ ਹੜਤਾਲ ਦੇ ਚੱਲਦੇ ਕੂੜੇ ਦੇ ਢੇਰ ਜਗ੍ਹਾ ਜਗ੍ਹਾ ਲੱਗ ਰਹੇ ਹਨ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਸਰਹਿੰਦ ਨਹਿਰ ਰੋਪੜ ਦੇ ਕਿਨਾਰੇ ਪਿਆ ਕੂੜਾ ਅਤੇ ਲੰਘ ਰਹੇ ਲੋਕ। ਆਹ ਦੇਖੋ, ਕੂੜੇ ਕੂੜਾ ਪਿਆ ਦੇਖੋ। ਤੇ ਇੱਕ ਹੋਰ ਸਮੱਸਿਆ ਇੱਥੇ ਨਾਲ, ਦੋ ਸਾਲ ਪਹਿਲਾਂ ਜਦੋਂ ਸੜਕ ਪਾਣੀ ਰੋਪੜ 'ਚ ਜ਼ਿਆਦਾ ਆਇਆ ਸੀ, ਉਸ ਸਮੇਂ ਇੱਥੇ ਸੜਕ ਦੇ ਨਾਲ ਜੋ ਪਟੜੀ ਬਣੀ ਪਈ ਹੈ ਨਾਲ, ਇਹ ਟੁੱਟ ਗਈ ਸੀਗੀ। ਮੁੜ ਕੇ ਸਰਕਾਰ ਨੇ ਇਸ ਵੱਲ ਕੋਈ ਧਿਆਨ ਨਹੀਂ ਦਿੱਤਾ। ਤੁਹਾਨੂੰ ਇਹ ਦਿਖਾਉਂਦੇ ਹਾਂ ਸਰਹਿੰਦ ਨਹਿਰ ਦੇ ਕਿਨਾਰੇ ਦੇਖੋ, ਕਿਸੇ ਨੇ ਇਹ ਰੋੜੀ ਬਜਰੀ ਵਗੈਰਾ ਗਿਰੀ ਹੋਈ ਹੈ, ਨਹਿਰ ਦੇ ਕਿਨਾਰੇ ਢੇਰ ਲੱਗਿਆ ਪਿਆ ਤੇ ਇੱਥੇ ਕਿਸੇ ਸਮੇਂ ਵੀ ਹਾਦਸੇ ਵੀ ਹੋ ਸਕਦਾ ਹੈ ਤੇ ਲੋਕ ਰੰਗ ਲੰਘ ਰਹੇ ਆ। ਦੇਖੋ, ਆਹ ਦੇਖੋ, ਇਹ ਸਰਕਾਰ ਨੇ ਇੱਥੇ ਕੋਈ ਪ੍ਰਬੰਧ ਨਹੀਂ ਕੀਤਾ ਤੇ ਬੜੀ ਜ਼ਰੂਰਤ ਹੈ। ਸਰਹਿੰਦ ਨਹਿਰ ਦੇ ਰੋਪੜ ਦੇ ਕਿਨਾਰੇ ਲੋਕ ਬੜੇ ਆਉਂਦੇ ਜਾਂਦੇ ਆ। ਆਹ ਦੇਖੋ, ਅੱਗੇ ਫੇਰ ਕੂੜਾ ਪਿਆ ਏ ਇਹ ਤੇ ਆਹ ਸਾਹਮਣੇ ਵੀ ਆ ਦੇਖੋ ਕੂੜਾ ਪਿਆ। ਦੇਖੋ, ਇਹ ਕੂੜੇ ਦੀ ਸਮੱਸਿਆ ਏ। ਨਹਿਰ ਦੇ ਕਿਨਾਰੇ ਕੂੜਾ ਗੇਰਨਾ ਮਨ੍ਹਾ ਕੀਤਾ ਹੈ ਸਰਕਾਰ ਨੇ, ਪਰ ਫਿਰ ਵੀ ਲੋਕ ਕੂੜਾ ਗੇਰ ਰਹੇ ਹਨ। ਦੇਖੋ, ਸ਼ਹਿਰ ਵਾਸੀਆਂ ਦੀ ਮੰਗ ਹੈ ਕਿ ਇਸ ਸਮੱਸਿਆ ਨੂੰ ਹੱਲ ਕਰਨਾ ਚਾਹੀਦਾ। ਜੋ ਇੱਥੇ ਕੂੜਾ ਨਹਿਰ ਦੇ ਕੰਢੇ ਗੇਰਦਾ ਹੈ ਜਾਂ ਕੋਈ ਬਜ ਕਚਰਾ ਵਗੈਰਾ ਕੋਈ ਹੋਰ, ਉਹਨਾਂ ਨੂੰ ਰੋਕਣਾ ਚਾਹੀਦਾ ਅਤੇ ਨਾਲ ਜਿਹੜਾ ਇੱਥੇ ਪ੍ਰਬੰਧ ਕਰਨਾ ਚਾਹੀਦਾ ਜਿਹੜਾ ਕੋਈ ਹਾਦਸਾ ਨਾ ਹੋ ਸਕੇ ਅਤੇ ਨਾਲ ਇਹਦੇ ਜਿਹੜੀ ਰੇਲਿੰਗ ਬਣਨੀ ਚਾਹੀਦੀ ਆ। ਆਹ ਦੇਖੋ, ਇਹ ਵੀ ਗਿਰਨੇ ਵਾਲੀ ਆ। ਆਹ ਤੁਹਾਨੂੰ ਦਿਖਾਉਂਦੇ ਅਸੀਂ। ਆਹ ਦੇਖੋ, ਇਹ ਟੇਢੀ ਹੋਈ ਪਈ ਜੀ ਬਰ ਬਰਸਾਤ ਕਰਕੇ। ਲੋਕ ਆ ਜਾ ਰਹੇ ਹਨ। ਦੇਖੋ।
ਨਮਸਕਾਰ ਜੀ, ਮੈਂ ਸਲੀਮ ਕੁਮਾਰ ਮਿੰਨੀ, ਸਾਬਕਾ ਐਮਸੀ ਰੋਪੜ ਤੋਂ। ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੀ ਸਾਡੇ ਸਫਾਈ ਸੇਵਕਾਂ ਨੇ ਹੜਤਾਲ ਕਰੀ ਪਈ, ਉਹਨਾਂ ਦੀਆਂ ਮੰਗਾਂ ਜ਼ਰੂਰ ਮੰਨੀਆਂ ਜਾਵੇ, ਕਿਉਂਕਿ ਉਹਨਾਂ ਦੀ ਮੰਗਾਂ ਜਾਇਜ਼ ਨੇ। ਤੇ ਮੈਂ ਰੋਪੜ ਦੇ ਪ੍ਰਸ਼ਾਸਨ ਨੂੰ ਇੱਕ ਹੋਰ ਬੇਨਤੀ ਕਰਾਂਗਾ, ਜੋ ਸਾਡੇ ਮਿਊਨਿਸਪਲ ਕਮੇਟੀ ਦਫ਼ਤਰ ਦੇ ਕੋਲ ਨਹਿਰ ਹੈ ਸਰਹਿੰਦ ਨਹਿਰ ਦੇ, ਉਹਦੇ ਕੰਢੇ ਟੁੱਟੇ ਹੋਏ ਨੇ, ਕਿਉਂਕਿ ਜਦ ਲੋਕ ਨਿਕਲਦੇ ਨੇ ਉੱਥੇ ਕੋਈ ਹਾਦਸਾ ਹੋਣ ਦੇ ਬੜੇ ਬੜੇ ਚਾਂਸ ਬਣਦੇ ਨੇ। ਮੈਂ ਬੇਨਤੀ ਕਰਦਾ ਵੀ ਉਸ ਨਹਿਰ ਨੂੰ ਵੀ ਠੀਕ ਕੀਤਾ ਜਾਵੇ। ਮੇਰੀ ਬੇਨਤੀ ਕਬੂਲ ਕੀਤੀ ਜਾਵੇ। ਧੰਨਵਾਦ।